ਬਹੁਤੇ ਲੋਕਾਂ ਨੂੰ ਇੱਦਾਂ ਲੱਗਦਾ ਹੈ ਕਿ ਜਿਹੜਾ ਸੇਫਟੀ ਪਿੰਨ ਹੁੰਦਾ ਹੈ, ਇਸ ਦੀ ਕਾਢ ਕੱਢੀ ਗਈ ਸੀ ਸਿਰਫ ਦੁਪੱਟਾ ਠੀਕ ਕਰਨ ਲਈ ਜਾਂ ਸਾੜੀ ਦੇ ਉੱਪਰ ਲਗਾਉਣ ਲਈ। ਇਸ ਚੀਜ਼ ਦੀ ਖੋਜ ਮਜਬੂਰੀ ਦੇ ਵਿੱਚ ਹੀ ਕੀਤੀ ਗਈ ਸੀ। ਇਸ ਦੀ ਖੋਜ 1849 ਦੇ ਵਿੱਚ ਜਦੋਂ ਵੋਲਟਰ ਹੰਟ, ਜਿਹੜੇ ਕਿ ਇੱਕ ਇੰਜੀਨੀਅਰ ਤੇ ਇਨਵੈਂਟਰ ਸਨ, ਉਹ ਇੱਕ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਆ ਗਏ ਸੀ। ਇਹਨਾਂ ਨੇ $15 ਆਪਣੇ ਦੋਸਤ ਤੋਂ ਉਧਾਰ ਲਏ ਸੀ। ਉਹਨਾਂ ਨੂੰ ਚੁਕਾਉਣ ਦਾ ਸਮਾਂ ਆ ਗਿਆ ਸੀ। ਇਹਨਾਂ ਨੇ ਆਪਣੇ ਦੋਸਤ ਨੂੰ ਵਾਪਸ ਕਰਨੇ ਸੀ, ਪਰ ਇਹਨਾਂ ਕੋਲ $15 ਨਹੀਂ ਸਨ। ਪਰ ਉਹਨਾਂ ਦੇ $15 ਮੋੜਨ ਲਈ ਇਹ ਇੱਕ ਕੋਈ ਨਵੀਂ ਕਾਢ ਕੱਢਣੀ ਚਾਹੁੰਦੇ ਸਨ ਤੇ ਇਹਨਾਂ ਦੇ ਲਈ ਇਹਨਾਂ ਨੇ ਇੱਕ ਪਿੱਤਲ ਦੀ ਤਾਰ ਲਈ ਤੇ ਉਸ ਨੂੰ ਆਪਣੇ ਹੱਥ ਦੇ ਵਿੱਚ ਇੱਧਰ-ਉੱਧਰ ਮਰੋੜਨ ਲੱਗ ਗਏ। ਕੁਝ ਟਾਈਮ ਬਾਅਦ ਇਹਨਾਂ ਨੇ ਪਹਿਲੀ ਮਾਡਰਨ ਸੇਫਟੀ ਪਿੰਨ ਬਣਾ ਦਿੱਤੀ। ਇਸ ਦੇ ਵਿੱਚ ਇੱਕ ਸਪਰਿੰਗ ਲੱਗਿਆ ਹੋਇਆ ਸੀ। ਉਹ ਸੇਫਟੀ ਪਿੰਨ ਬਹੁਤ ਹੀ ਵਧੀਆ ਸੀ ਤੇ ਕਾਫੀ ਜ਼ਿਆਦਾ ਸੇਫ ਸੀ ਤੇ ਉਂਗਲੀ ਦੇ ਵਿੱਚ ਨਹੀਂ ਲੱਗਦਾ ਸੀ। ਵੋਲਟ ਨੇ ਉਸੇ ਸਾਲ ਹੀ ਇਸ ਦਾ ਪੇਟੈਂਟ ਵੀ ਕਰਵਾ ਲਿਆ ਤੇ ਕਰਜ਼ ਚੁਕਾਉਣ ਦੇ ਲਈ ਇਹਨਾਂ ਨੇ ਸੇਫਟੀ ਪਿੰਨ ਡਬਲਯੂ ਨਾਮ ਦੀ ਕੰਪਨੀ ਨੂੰ ਸਿਰਫ $400 ਦੇ ਵਿੱਚ ਦੇ ਦਿੱਤਾ। ਉਸ ਸਮੇਂ ਦੇ ਹਿਸਾਬ ਦੇ ਨਾਲ $400 ਬਹੁਤ ਹੀ ਜ਼ਿਆਦਾ ਵੱਡੀ ਰਕਮ ਸੀ, ਪਰ ਬਾਅਦ ਦੇ ਵਿੱਚ ਸੇਫਟੀ ਪਿੰਨ ਦੀ ਜਿਹੜੀ ਵੈਲਿਊ ਬਣੀ, ਪੂਰੀ ਦੁਨੀਆ ਦੇ ਵਿੱਚੋਂ ਕਰੋੜਾਂ ਦੇ ਵਿੱਚ ਸੀ, ਉਸ ਹਿਸਾਬ ਦੇ ਨਾਲ ਕੱਖ ਵੀ ਨਹੀਂ ਸੀ।